ਕਾਂਗਰਸ ਦੇ ਪੰਜਾਬ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਵਿਸ਼ੇਸ਼ ਤੌਰ ਤੇ ਟਕਸਾਲੀ ਕਾਂਗਰਸੀ ਆਗੂ ਅਤੇ ਕਾਂਗਰਸ ਦੇ ਪੋਲੀਟੀਕਲ ਇਨਫੋਰਮੇਸ਼ਨ ਪੰਜਾਬ ਦੇ ਚੇਅਰਮੈਨ ਸਨੀ ਬਰਾੜ ਦੇ ਘਰ ਪੁੱਜੇ। ਉੱਥੇ ਹੀ ਉਹਨਾਂ ਵੱਲੋਂ ਪੱਤਰਕਾਰਾਂ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਇਸ ਮੌਕੇ ਉਹਨਾਂ ਵੱਲੋਂ ਜਗਮੀਤ ਬਰਾੜ ਨੂੰ ਕਮਲਾ ਕਰਾਰ ਦਿੱਤਾ ਗਿਆ ਹੈ ਅਤੇ ਬਾਦਲ ਵੱਲੋਂ ਮੰਗੀ ਗਈ ਵਿਸ਼ੇਸ਼ ਸਿਕਿਉਰਿਟੀ ਬਾਰੇ ਉਹਨਾਂ ਬੋਲਦਿਆਂ ਕਿਹਾ ਕਿ ਬਾਦਲਾਂ ਨੂੰ ਵੀ ਹੁਣ ਪਤਾ ਲੱਗ ਗਿਆ ਕਿ ਲੋਕਾਂ ਦਾ ਉਹਨਾਂ ਪ੍ਰਤੀ ਕਿੰਨਾ ਰੋਸ ਹੈ। ਉਹਨਾਂ ਵੱਲੋਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਨੂੰ ਪੂਰੀ ਤਰ੍ਹਾਂ ਤਿਆਰ ਦੱਸਿਆ ਜਾ ਰਿਹਾ ਹੈ।
ਬਿਆਨ ਆਇਆ ਵੀ ਕੇਜਰੀਵਾਲ ਜਿਹੜੇ ਹੈਗੇ, ਕੇਜਰੀਵਾਲ ਆ, ਉਹ ਦਿੱਲੀ ਦੇ ਬਾਦਲ ਆ।
ਥੋੜਾ ਪਿੱਛੇ ਜੁਤਾ। ਜਿਹੜਾ ਪਿੱਛੇ।
ਇਹ ਸੁੱਚਾ ਸਿੰਘ ਛੋਟੇਪੁਰ ਜੀ ਨੂੰ ਪਤਾ ਹੋਣਾ, ਉਹਨਾਂ ਦੇ ਸਾਥੀ ਰਹੇ ਨੇ ਕਿ ਕਿਸ ਕਿਸਮ ਦਾ। ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਮੈਂ ਤਾਂ ਬਾਦਲ ਨਾਲ ਰਿਹਾ, ਬੜਾ ਹੀ ਕਰਪਟ, ਯੂਸਲੈਸ, ਥਰਡ ਕਲਾਸ ਆਦਮੀ ਹੈ।
ਜੇਕਰ ਪਿੱਛੇ।
ਇਹੀ ਸੁੱਚਾ ਸਿੰਘ ਛੋਟੇਪੁਰ ਨੇ ਉਹਦੇ 'ਚ ਦੇਖ ਲਿਆ ਹੋਣਾ।
ਸੁਖਬੀਰ ਸਿੰਘ ਬਾਦਲ ਆ ਜਾਂ ਮਜੀਠੀਆ, ਇਹਨਾਂ ਨੇ ਹੁਣ ਜ਼ੈਡ ਸਿਕਿਉਰਿਟੀ ਤੋਂ ਉੱਪਰ ਸਿਕਿਉਰਿਟੀ ਮੰਗੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਤਾਂ ਬਿਆਨ ਦਿੱਤਾ ਕੱਲ੍ਹ ਕਿ ਜੋ ਚਿੱਠੀ ਗਈ ਹੈ ਗ੍ਰਹਿ ਮੰਤਰੀ ਨੂੰ, ਉਹਦੇ ਪ੍ਰਕਾਸ਼ ਸਿੰਘ ਨੇ ਕਿਹਾ ਕਿ ਮੇਰੇ ਜਾਨ ਨੂੰ ਬੜਾ ਖਤਰਾ ਹੈ ਔਰ ਮੈਨੂੰ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਦਿੱਤੀ ਜਾਵੇ ਔਰ ਮੇਰਾ ਲੜਕਾ ਹੈ ਔਰ ਮੇਰਾ ਜਿਹੜਾ ਉਹ ਹੈ ਉਹ ਜਵਾਈ ਉਹ ਮਜੀਠਾ, ਉਹਨਾਂ ਨੂੰ Z+ ਤੋਂ ਵੀ ਵੱਡੀ ਕੋਈ ਚੀਜ਼ ਦਿੱਤੀ ਜਾਵੇ। ਸਭ ਘਬਰਾ ਘਬਰਾ ਰਹੇ ਨੇ। ਹੁਣ ਦੇਖ ਲਿਆ ਇਹਨਾਂ ਨੇ ਕਿ ਪੰਜਾਬ ਦੇ ਵਿੱਚ ਕਿੰਨਾ ਰੋਸ ਹੈ, ਕਿੰਨਾ ਗੁੱਸਾ ਹੈ ਔਰ ਡਰੇ ਹੋਏ ਨੇ ਸਾਰੇ। ਔਰ ਇਹਨਾਂ ਨੂੰ ਇਹਦਾ ਜਵਾਬ ਕੇਜਰੀਵਾਲ ਨੂੰ ਦੇਣਾ ਪਊ ਕਿ ਕਿਸ ਕਿਸਮ ਦੇ ਬੰਦੇ ਉਰੇ ਭੇਜ ਰਹੇ ਆ। ਇਹੀ ਸੋਚ ਰਹੇ ਨੇ, ਪੰਜਾਬ ਨੂੰ ਆ ਕੇ ਪਹਿਲਾਂ ਲੁੱਟਦੇ ਨੇ। ਪਹਿਲਾਂ ਤਾਂ 52 ਬੰਦੇ ਬਾਹਰੋਂ ਭੇਜਣ ਦਾ ਮਤਲਬ ਕੀ ਹੈ? ਕੇਜਰੀਵਾਲ ਆਪ ਸਾਰੇ ਝਗੜੇ ਪੰਜਾਬ ਦੇ ਨਾਲ, ਉਹ ਸਾਡਾ ਮੁਖੀ ਬਣਨਾ ਚਾਹੁੰਦਾ ਹੈ। 52 ਬੰਦੇ ਭੇਜੇ ਨੇ ਯੂਪੀ, ਬਿਹਾਰ ਔਰ ਦਿੱਲੀ ਦੇ, ਹਰਿਆਣੇ ਦੇ, ਉਰੇ ਆ ਕੇ ਡਿਸਟ੍ਰਿਕਟ ਵਗੈਰਾ ਸਾਂਭਣ। ਇਹਨੂੰ ਉਹ ਪੰਜਾਬੀ ਨਹੀਂ ਕੋਈ ਆਇਆ ਤੁਹਾਨੂੰ? ਜਿਹੜੇ ਪੰਜਾਬੀ ਨੇ ਉਹ ਇਹਨਾਂ ਨੂੰ ਛੱਡ ਕੇ ਜਾ ਰਹੇ ਨੇ। ਹੁਣ ਕੌਣ ਰਹਿ ਗਿਆ ਇੱਥੇ? ਦੋ ਚੁਟਕਲੀਆਂ ਸੁਣਾਉਣ ਵਾਲੇ ਇਹ ਔਰ ਦੋ ਹੋਰ ਜਿਹੜੇ ਚੁਟਕਲੀਆਂ ਸੁਣਾਉਣ ਲੱਗ ਜਾਣਗੇ, ਉਹ ਘੁੱਗੀ ਔਰ ਉਹ ਦੂਜਾ ਉਹ ਕੀ ਮਾਨ ਹੈ, ਦੋ ਤਾਂ ਸੁਣਾਉਣ ਵਾਲੇ ਨੇ, ਉਹ ਵੀ ਸਿੱਖ ਜਾਣਗੇ ਇਹ ਕੰਮ।
ਕਾਂਗਰਸ ਦਾ ਹੁਣ ਕਾਂਗਰਸ ਆਪਣੀ ਹੁਣ ਜਿਹੜੀ ਹੈ ਕਿੱਥੇ ਖੜੀ ਹੈ, ਕੀ ਆਪਣੀ?
ਅਸੀਂ ਤਾਂ ਤਗੜੇ ਤਰੀਕੇ 'ਚ ਖੜੇ ਹਾਂ। ਕਾਂਗਰਸ ਪਾਰਟੀ ਬੜੀ ਸਟਰੋਂਗ ਹੈ। ਕਿਸੇ ਨੂੰ ਕੋਈ ਇੱਕ ਬੰਦਾ ਨਹੀਂ ਛੱਡਿਆ, ਸਮਾਂ ਜੁੜ ਰਹੇ ਨੇ। ਹੁਣ ਵੀ ਮੈਂ ਕਿਸੇ ਜੋੜ ਕੇ ਹੀ ਆਇਆ ਇੱਥੋਂ ਲੋਕਾਂ ਨੂੰ ਵਿੱਚ।
ਜੀ ਸਰ।
ਉਹ ਤਾਂ ਕਮਲਾ ਹੈ, ਉਹਦੀ ਗੱਲਾਂ ਤੋਂ, ਉਹ ਤਾਂ ਕਮਲਾ ਹੈ, ਉਹਦੀ ਗੱਲਾਂ ਤੋਂ।
ਫਰੀਦਕੋਟ ਤੋਂ ਜਗਤਾਰ ਦੁਸਾਂਝ ਦੀ ਰਿਪੋਰਟ, Pehredar ਟੀਵੀ।